ਮਾਲਵੇ ਦੇ ਸਾਰੀਆਂ ਹੀ ਮੇਰੀਆਂ ਭੈਣਾਂ, ਬੱਚੀਆਂ, ਭਰਾ, ਬੱਚੇ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਆ ਦੋ ਮਿੰਟ ਹੁਣ ਇਹ ਰਹਿਣ ਦਿਓ। ਆਪਾਂ ਹੁਣ ਚੋਣਾਂ ਦੇ ਦੌਰਾਨ ਸਾਰੇ ਕਿਸੇ ਖਾਸ ਮਕਸਦ ਲਈ ਮਿਲ ਰਹੇ ਹਾਂ। ਤੁਹਾਡੇ ਕੋਲ ਹੋਰ ਵੀ ਕੈਂਡੀਡੇਟ ਆਏ ਹੋਣਗੇ ਜਾਂ ਆ ਜਾਣਗੇ, ਹਰ ਇੱਕ ਦਾ ਇਹ ਹੱਕ ਹੈ ਕਿ ਉਹ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰੇ। ਮੈਂ ਇਸ ਦੌਰਾਨ ਤੁਹਾਡੇ ਨਾਲ ਇੱਕੋ ਹੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਤੁਹਾਡੇ ਕੋਲ ਆਵੇ ਜਾਂ ਆਇਆ ਹੈ, ਉਹਨੂੰ ਇੱਕ ਗੱਲ ਪੁੱਛੀ ਜਾਵੇ ਕਿ ਉਹ ਪੰਜਾਬ ਨਾਲ ਖੜਨਾ ਚਾਹੁੰਦੇ ਨੇ, ਸਿੱਖ ਕੌਮ ਨਾਲ ਖੜਨਾ ਚਾਹੁੰਦੇ ਨੇ ਜਾਂ ਦਿੱਲੀ ਤੇ ਨਾਗਪੁਰ ਨਾਲ ਖੜਨਾ ਚਾਹੁੰਦੇ ਨੇ। ਸਾਰੇ ਇਹੀ ਕਹਿਣਗੇ ਕਿ ਅਸੀਂ ਜੀ ਪੰਜਾਬ ਨਾਲ ਖੜਾਂਗੇ। ਪਰ ਸੱਚਾਈ ਪਿਛਲੇ ਸੰਤਾਲੀ ਸਾਲ ਦਾ ਮੇਰਾ ਨਿੱਜੀ ਤਜਰਬਾ ਹੈ, ਉੱਨੀ ਸੌ ਅਠੱਤਰ ਤੋਂ ਲੈ ਕਰਕੇ ਅੱਜ ਤੱਕ ਜਿੰਨੇ ਵੀ ਪੰਜਾਬ ਵਾਲਿਆਂ ਨੇ ਬੰਦੇ ਚੁਣੇ ਨੇ, ਉਹ ਜਾ ਕੇ ਦਿੱਲੀ ਦੀ ਹਾਂ 'ਚ ਹਾਂ ਮਿਲਾਉਂਦੇ ਰਹੇ ਨੇ। ਪੰਜਾਬ ਦੀ ਗੱਲ, ਪੰਜਾਬ ਦੇ ਮਸਲੇ ਉਹਨਾਂ ਨੇ ਕਦੇ ਦਿੱਲੀ ਜਾ ਕੇ ਨਹੀਂ ਵਿਚਾਰੇ। ਜੇਕਰ ਸਾਡੇ ਨੁਮਾਇੰਦੇ ਜੋ ਚੁਣ ਕੇ ਬਾਰ-ਬਾਰ ਜਾਂਦੇ ਰਹੇ ਨੇ, ਜੇ ਕਿਤੇ ਉਹ ਪੰਜਾਬ ਤੇ ਸਿੱਖ ਕੌਮ ਦੀ ਗੱਲ ਦਿੱਲੀ ਦੀ ਪਾਰਲੀਮੈਂਟ 'ਚ ਬੈਠ ਕੇ ਕਰਦੇ ਤਾਂ ਅੱਜ ਸਾਡੇ ਹਾਲਾਤ ਇਹ ਨਹੀਂ ਸੀ ਹੋਣੇ। ਉਦਾਹਰਨ ਦੇ ਤੌਰ ਤੇ ਉੱਨੀ ਸੌ ਅਠੱਤਰ ਦੀ ਗੱਲ ਜਿਹੜੇ ਮੇਰੀ ਉਮਰ ਵਾਲੇ ਨੇ, ਮੇਰੀਆਂ ਮਾਵਾਂ ਭੈਣਾਂ, ਉਹ ਜਾਣਦੇ ਆ ਚੰਗੀ ਤਰ੍ਹਾਂ ਕਿ ਉੱਨੀ ਸੌ ਅਠੱਤਰ 'ਚ ਸਿੱਖਾਂ ਨਾਲ ਕੀ ਹੋਇਆ ਸੀ। ਬਾਕੀ ਬੱਚੇ ਛੋਟੇ ਨੇ, ਉਹਨਾਂ ਨੇ ਆਪਣੇ ਘਰਾਂ 'ਚ ਇਹ ਗੱਲ ਸੁਣੀ ਹੈ ਜਾਂ ਨਹੀਂ ਸੁਣੀ, ਇਸ ਗੱਲ ਤੇ ਡਿਪੈਂਡ ਕਰਦਾ ਹੈ ਕਿ ਘਰ ਵਿੱਚ ਸਿੱਖੀ ਬਾਰੇ ਕੋਈ ਗੱਲ ਹੁੰਦੀ ਹੈ ਜਾਂ ਨਹੀਂ ਹੁੰਦੀ। ਜੇ ਗੱਲ ਹੁੰਦੀ ਹੈ ਤਾਂ ਜ਼ਰੂਰ ਸੁਣੀ ਹੋਊਗੀ, ਤੇ ਜੇ ਨਹੀਂ ਸੁਣੀ ਤਾਂ ਇਹਦਾ ਮਤਲਬ ਹੈ ਕਿ ਗੱਲ ਘਰਾਂ ਵਿੱਚ ਸਿੱਖੀ ਦੀ ਹੁਣ ਹੋਣੀ ਬੰਦ ਹੋ ਗਈ ਹੈ ਜਾਂ ਘਟ ਗਈ ਹੈ। ਉੱਨੀ ਸੌ ਅਠੱਤਰ 'ਚ ਨਿਰੰਕਾਰੀਆਂ ਨੇ ਸਿੱਖ ਮਾਰੇ। ਅੰਮ੍ਰਿਤਸਰ ਸ਼ਹਿਰ, ਵਿਸਾਖੀ ਵਾਲਾ ਦਿਨ ਤੇਰਾਂ ਅਪ੍ਰੈਲ, ਤੁਹਾਡੇ ਤੇਰਾਂ ਸਿੰਘ ਸੜਕ ਤੇ ਸ਼ਹੀਦ ਹੋਏ ਪਏ ਸੀ। ਮੈਨੂੰ ਸੋਝੀ ਹੈ, ਮੇਰੀ ਉਮਰ ਵਾਲਿਆਂ ਨੂੰ ਬਾਕੀ ਨੂੰ ਵੀ ਸੋਝੀ ਹੋਊਗੀ। ਇੱਕ ਮਿੰਟ ਜੀ,
ਟਿੱਕੇ ਬਹਿ ਜਾਓ ਬਾਈ ਯਾਰ।
ਬਾਕੀਆਂ ਨੂੰ ਹੋ ਸਕਦਾ ਸੋਝੀ ਨਾ ਹੋਵੇ। ਜਿਹੜਾ ਨੁਕਤਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਪੰਜਾਬ ਦੇ ਵਿੱਚ ਉਸ ਵਕਤ ਵੀ ਰਾਜ ਕਰ ਰਿਹਾ ਸੀ ਪ੍ਰਕਾਸ਼ ਸਿੰਘ ਬਾਦਲ, ਚੀਫ ਮਿਨਿਸਟਰ ਸੀ ਪ੍ਰਕਾਸ਼ ਸਿੰਘ ਬਾਦਲ। ਸੜਕ ਤੇ ਸ਼ਹੀਦ ਹੋਏ ਪਏ ਸੀ ਸਿੱਖ, ਗੋਲੀ ਨਾਲ ਸ਼ਹੀਦ ਹੋਏ। ਪਰ ਅੱਜ ਜੇ ਤੁਸੀਂ ਉਹਦੀ ਰਿਪੋਰਟ ਮੰਗੋ ਜਾਂ ਗੂਗਲ ਚੋਂ ਕੱਢੋ, ਬੱਚੇ ਕੱਢ ਕੇ ਤੁਹਾਨੂੰ ਦੱਸ ਦੇਣਗੇ, ਤਾਂ ਉੱਨੀ ਸੌ ਅਠੱਤਰ ਚ ਜਿਹੜੇ ਤੇਰਾਂ ਸਿੱਖਾਂ ਦਾ ਕਤਲ ਹੋਇਆ, ਉਹਨਾਂ ਦੀ ਯਾਦ 'ਚ ਅਸੀਂ ਗੁਰਦੁਆਰਾ ਸਾਹਿਬ ਤਾਂ ਬਣਾ ਲਿਆ, ਅੱਜ ਵੀ ਦਰਬਾਰ ਸਾਹਿਬ ਤੋਂ ਉਰਲੇ ਪਾਸੇ ਹੈਗਾ। ਉਹਨਾਂ ਦੀਆਂ ਫੋਟੋਆਂ ਆਪਣੇ ਅਜਾਇਬ ਘਰ ਅੰਮ੍ਰਿਤਸਰ ਲਾ ਲੀਆਂ ਵੀ ਆਹ ਅਠੱਤਰ ਦੇ ਸ਼ਹੀਦ ਨੇ। ਪਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿਸੇ ਨੇ ਨਹੀਂ ਪੁੱਛਿਆ ਕਿ ਜਿਨ੍ਹਾਂ ਨੇ ਇਹਨਾਂ ਨੂੰ ਮਾਰਿਆ ਸੀ ਉਹਨਾਂ ਨੂੰ ਫਿਰ ਸਜ਼ਾ ਕਿਉਂ ਨਹੀਂ ਹੋਈ। ਗੂਗਲ ਚੋਂ ਜ਼ਰੂਰ ਕੱਢ ਕੇ ਦੇਖਿਓ, ਜਿਹੜੇ ਆਪ ਬੱਚਿਆਂ ਭੈਣਾਂ ਸਾਡੀਆਂ ਚਲਾ ਸਕਦੀਆਂ ਨੇ, ਨਹੀਂ ਤਾਂ ਆਪਣੇ ਬੱਚਿਆਂ ਨੂੰ ਕਿਹੋ ਵੀ ਤੇਰਾਂ ਸਿੱਖਾਂ ਦਾ ਕਤਲ ਹੋਇਆ, ਦਿਨੇ ਹੋਇਆ ਬਾਰਾਂ ਵਜੇ, ਉਹ ਸਤਨਾਮ ਵਾਹਿਗੁਰੂ ਕਰ ਰਹੇ ਸੀ। ਇੱਕ ਕਿਤਾਬ ਸੀ ਅਵਤਾਰ ਬਾਣੀ, ਉਹਦਾ ਵਿਰੋਧ ਕਰ ਰਹੇ ਸੀ ਕਿਉਂਕਿ ਉਹਦੇ ਵਿੱਚ ਗੁਰਬਾਣੀ ਗਲਤ ਲਿਖੀ ਹੋਈ ਸੀ। ਤੇਰਾਂ ਦੇ ਤੇਰਾਂ ਸ਼ਹੀਦ ਕਰਤੇ, ਚਾਲੀ ਜ਼ਖਮੀ ਕਰਤੇ। ਬਾਦਲ ਚੀਫ ਮਿਨਿਸਟਰ ਸੀ, ਕਿਸੇ ਨੂੰ ਸਜ਼ਾ ਨਹੀਂ ਹੋਈ। ਅੰਮ੍ਰਿਤਸਰ ਘਟਨਾ ਵਾਪਰੀ, ਮੁਕੱਦਮਾ ਚੱਲਿਆ ਕਰਨਾਲ ਦੂਜੇ ਸੂਬੇ 'ਚ ਜਾ ਕੇ, ਤੇ ਸਾਰੇ ਬਰੀ ਹੋ ਗਏ। ਹੁਣ ਇਹ ਗੱਲ ਮਨ 'ਚ ਰੱਖੋ ਤੇ ਚਾਲੀ ਸਾਲ ਬਾਅਦ ਕੀ ਹੋਇਆ ਇਹ ਵੀ ਯਾਦ ਰੱਖੋ, ਕਿਉਂਕਿ ਆਪਾਂ ਸਿੱਖ ਹਾਂ। ਜੇ ਸਾਡੇ ਨਾਲ ਹੋਇਆ ਤਾਂ ਸਾਨੂੰ ਸੋਚਣਾ ਪਊਗਾ, ਬਾਹਰਲਾ ਕੋਈ ਆ ਕੇ ਥੋੜ੍ਹੀ ਸੋਚੂਗਾ। ਜੇ ਉੱਨੀ ਸੌ ਅਠੱਤਰ 'ਚ ਇਹ ਗੱਲ ਹੋਈ ਹੈ ਜੋ ਮੈਂ ਤੁਹਾਨੂੰ ਦੱਸੀ ਹੈ, ਤੇ ਵੀਹ ਸੌ ਪੰਦਰਾਂ 'ਚ ਫਿਰ ਇਹੀ ਗੱਲ ਹੋਈ ਹੈ। ਚਾਲੀ, ਜੇ ਅਸੀਂ ਅਠੱਤਰ 'ਚ ਪੁੱਛਿਆ ਹੁੰਦਾ ਫਿਰ ਉਹਦੀ ਹਿੰਮਤ ਨਹੀਂ ਪੈਣੀ ਸੀ ਵੀਹ ਸੌ ਪੰਦਰਾਂ 'ਚ ਇਹ ਗੱਲ ਕਰਨ ਦੀ। ਬਰਗਾੜੀ ਕੀ ਹੋਇਆ? ਚੀਫ ਮਿਨਿਸਟਰ ਫਿਰ ਪ੍ਰਕਾਸ਼ ਸਿੰਘ ਬਾਦਲ ਹੈ। ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਦੋ ਸਿੱਖ ਤੁਹਾਡੇ ਫਿਰ ਸੜਕਾਂ ਤੇ ਸ਼ਹੀਦ ਹੋਏ ਪਏ ਨੇ ਬਹਿਬਲ ਕਲਾਂ। ਤੁਸੀਂ ਮੋਰਚੇ ਲਾ ਹਟੇ ਹੋ, ਪਰ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੈ, ਉਹਦਾ ਮੁੰਡਾ ਸੁਖਬੀਰ ਬਾਦਲ ਗ੍ਰਹਿ ਮੰਤਰੀ ਹੈ। ਪਰ ਰਿਪੋਰਟ ਕੀ ਦਰਜ ਕੀਤੀ ਜਾਂਦੀ ਹੈ? ਰਿਪੋਰਟ ਦਰਜ ਕਰ ਕੀਤੀ ਜਾਂਦੀ ਹੈ ਅਣਪਛਾਤੀ ਪੁਲਿਸ ਮਾਰ ਗਈ। ਪੁਲਿਸ ਅਣਪਛਾਤੀ ਨਹੀਂ ਹੋ ਸਕਦੀ।
ਕੋਈ ਬੰਦਾ ਅਣਪਛਾਤਾ ਹੋ ਸਕਦਾ ਹੈ, ਪੁਲਿਸ ਹਮੇਸ਼ਾ ਡਿਊਟੀ ਲਾ ਕੇ ਆਉਂਦੀ ਹੈ। ਅ ਮੇਰੇ ਨਾਲ ਗਨਮੈਨ ਸਾਹਿਬ ਫਿਰਦੇ ਨੇ, ਉਹਨਾਂ ਦੀ ਡਿਊਟੀ ਲੱਗੀ ਹੈ ਵੀ ਇਲੈਕਸ਼ਨਾਂ ਦਾ ਟਾਈਮ ਹੈ, ਤੁਸੀਂ ਭਾਈ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਦੇ ਨਾਲ ਜਾਣਾ ਹੈ, ਤੁਹਾਡੀ ਡਿਊਟੀ ਹੈ। ਹੁਣ ਇੱਥੇ ਕੋਈ ਗੱਲ ਹੁੰਦੀ ਹੈ ਤਾਂ ਥਾਣਾ ਇੰਚਾਰਜ ਇਹਨਾਂ ਨੂੰ ਪੁੱਛੂਗਾ ਵੀ ਉੱਥੇ ਕਿਉਂ ਹੋਇਆ, ਤੁਸੀਂ ਕੀ ਕਰ ਰਹੇ ਸੀ। ਤੇ ਫਿਰ ਜਿਹੜੇ ਬਹਿਬਲ ਕਲਾਂ ਆਏ ਸੀ ਉਹ ਵੀ ਡਿਊਟੀ ਲੱਗ ਕੇ ਆਏ ਸੀ। ਉਹਨਾਂ ਨੂੰ ਬਾਦਲ ਨੇ ਪੁੱਛਿਆ ਨਹੀਂ ਕਿ ਜਿੱਥੇ ਤੁਸੀਂ ਗਏ ਸੀ ਉੱਥੇ ਗੋਲੀ ਚੱਲੀ ਹੈ, ਦੱਸੋ ਵੀ ਕਿਹਦੇ ਕੋਲੋਂ ਗੋਲੀ ਚੱਲੀ ਹੈ। ਅੱਧੇ ਘੰਟੇ 'ਚ ਚੀਫ ਮਿਨਿਸਟਰ ਐਸਐਸਪੀ ਨੂੰ ਖੜਾ ਕੇ ਪੁੱਛ ਸਕਦਾ ਹੈ, ਪਰ ਪੌਣੇ ਦੋ ਸਾਲ ਰਿਪੋਰਟ ਨਹੀਂ ਦਰਜ ਹੋਈ। ਉਲਟਾ ਕਹਿੰਦੇ ਰਹੇ ਅਣਪਛਾਤੀ ਪੁਲਿਸ ਮਾਰਤੀ, ਮਾਰ ਗਈ। ਫਿਰ ਡਿਊਟੀ ਲਵਾ ਕੇ ਕੌਣ ਆਇਆ ਸੀ? ਇਹ ਸਾਰੀਆਂ ਗੱਲਾਂ ਤੁਹਾਨੂੰ ਤੁਸੀਂ ਨਹੀਂ ਕੀਤੀਆਂ। ਉਸੇ ਬਾਦਲ ਨੂੰ ਦੁਬਾਰਾ ਦੁਬਾਰਾ ਚੀਫ ਮਿਨਿਸਟਰ ਬਣਾਉਂਦੇ ਰਹੇ, ਉਹ ਸਾਡਾ ਜ਼ੁਲਮ ਕਰਦਾ ਰਿਹਾ। ਕਦੇ ਆਪ, ਕਦੇ ਕਾਂਗਰਸ ਨਾਲ ਮਿਲ ਕੇ, ਕਦੇ ਭਾਜਪਾ ਨਾਲ ਮਿਲ ਕੇ। ਉਹੀ ਕੰਮ ਕਰਦਾ ਕਰਦਾ ਅੱਜ ਭਗਵੰਤ ਸਿੰਘ ਮਾਨ ਵੀ ਉਹੀ ਕੰਮ ਕਰਨ ਲੱਗ ਗਿਆ। ਤੁਹਾਡਾ ਬੱਚਾ ਨਜਾਇਜ਼ ਫੜਿਆ ਭਾਈ ਅੰਮ੍ਰਿਤਪਾਲ ਸਿੰਘ। ਕੀ ਕਸੂਰ ਹੈ ਅੰਮ੍ਰਿਤਪਾਲ ਸਿੰਘ ਦਾ? ਇੱਕੋ ਹੀ ਕਸੂਰ ਹੈ ਨਾ ਵੀ ਉਹ ਅੰਮ੍ਰਿਤ ਛਕਾਉਂਦਾ ਸੀ, ਸਾਡੇ ਬੱਚਿਆਂ ਨੂੰ ਨਸ਼ੇ ਤੋਂ ਹਟਾਉਂਦਾ ਸੀ। ਜੇਕਰ ਅਸੀਂ ਪਹਿਲੀਆਂ ਗੱਲਾਂ ਤੇ ਪੁੱਛਿਆ ਹੁੰਦਾ ਤਾਂ ਅੱਜ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਨ ਦੀ ਇਸ ਸਰਕਾਰ ਦੀ ਜ਼ਰੂਰਤ ਨਾ ਪੈਂਦੀ। ਭਗਵੰਤ ਮਾਨ ਨੇ ਸੋਚਿਆ ਕਿ ਬਾਦਲ ਨੂੰ ਵੀ ਤਾਂ ਇਹ ਚੀਫ ਮਿਨਿਸਟਰ ਬਣਾਉਂਦੇ ਹੀ ਨੇ, ਜੇ ਮੈਂ ਸਿੱਖਾਂ ਤੇ ਜ਼ੁਲਮ ਕਰ ਲੂੰਗਾ ਮੈਨੂੰ ਵੀ ਬਣਾ ਦੇਣਗੇ। ਮੇਰੀ ਇੱਕ ਬੇਨਤੀ ਧਿਆਨ ਨਾਲ ਸੁਣਿਓ, ਨੌਜਵਾਨ ਬੱਚੇ ਬੈਠੇ ਹੋ। ਜੇ ਮੈਂ ਤੁਹਾਨੂੰ ਕਹਾਂ ਕਿ ਔਰੰਗਜ਼ੇਬ ਅੱਜ ਇਲੈਕਸ਼ਨਾਂ 'ਚ ਆ ਕੇ ਖੜ ਜੇ, ਤੁਸੀਂ ਸਾਰੇ ਮੈਨੂੰ ਇੱਕਦਮ ਕਹੋਗੇ ਕਿ ਅਸੀਂ ਉਹਨੂੰ ਵੋਟਾਂ ਨਹੀਂ ਪਾਵਾਂਗੇ ਕਿਉਂਕਿ ਉਹਨੇ ਸਾਡਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਹੈ। ਇਹ ਸਭ ਨੂੰ ਯਾਦ ਹੈ, ਇਹ ਸਾਰੇ ਕਹਿਣਗੇ, ਪਰ ਮੈਂ ਪੰਜਾਬ ਦੇ ਸਿੱਖਾਂ ਨਾਲ ਸਹਿਮਤ ਨਹੀਂ ਹਾਂ। ਜੇ ਅੱਜ ਔਰੰਗਜ਼ੇਬ ਆਪਣਾ ਨਾਂ ਬਦਲ ਕੇ ਪ੍ਰਕਾਸ਼ ਸਿੰਘ ਬਾਦਲ ਰੱਖ ਲਵੇ, ਤੁਸੀਂ ਉਹਨੂੰ ਜਿਤਾਓਗੇ। ਕੰਮ ਇੱਕੋ ਨੇ, ਕੰਮ ਜਿਹੜੇ ਔਰੰਗਜ਼ੇਬ ਦੇ ਨੇ ਉਹੀ ਪ੍ਰਕਾਸ਼ ਸਿੰਘ ਬਾਦਲ ਦੇ ਨੇ, ਉਹੀ ਕਾਂਗਰਸ ਦੇ ਨੇ। ਸਾਡਾ ਦਰਬਾਰ ਸਾਹਿਬ ਕਿਹਨੇ ਢਾਇਆ ਹੈ?
ਕਾਂਗਰਸ ਨੇ ਢਾਇਆ, ਪਰ ਵੋਟਾਂ ਤਾਂ ਕਾਂਗਰਸ ਨੂੰ ਪਾਈਆਂ ਨੇ। ਜੇ ਅਬਦਾਲੀ ਨੇ ਢਾਇਆ, ਅੱਜ ਅਬਦਾਲੀ ਖੜ ਜਾਵੇ ਆ ਕੇ, ਸਿੱਖ ਨੂੰ ਵੀ ਵੋਟਾਂ ਪਾਣਗੇ। ਇਹ ਸਿੱਖਾਂ ਨੇ ਸੋਚਣਾ। ਉਹ ਸਿੱਖ ਜਿਹੜੇ ਪਾਕਿਸਤਾਨ ਛੱਡ ਕੇ ਉਰਲੇ ਪੰਜਾਬ ਆ ਗਏ, ਉਹ ਕਿਉਂ ਆਏ ਬਈ? ਉਹ ਕਹਿੰਦੇ ਸਾਡੀ ਸਿੱਖੀ ਇੱਥੇ ਬਚਦੀ ਹੈ। ਉਹ ਤਾਂ ਆ ਗਏ, ਆਪਣੀਆਂ ਜ਼ਮੀਨਾਂ ਛੱਡ ਕੇ ਆ ਗਏ, ਆਪਣੀਆਂ ਧੀਆਂ ਖੁਦ ਮਾਰ ਕੇ ਆ ਗਏ, ਆਪਣਾ ਰਾਜ ਭਾਗ ਛੱਡ ਕੇ ਆ ਗਏ। ਸਿਰਫ ਇੱਕ ਚੀਜ਼ ਲੈ ਕੇ ਆਏ, ਸਿੱਖੀ। ਤੇ ਅੱਜ ਜਿਹੜਾ ਸਿੱਖ ਦਿਸਦਾ ਬੰਦਾ ਹੈ, ਉਹੀ ਸਾਡੀ ਸਿੱਖੀ ਖਤਮ ਕਰ ਰਿਹਾ ਹੈ, ਅਸੀਂ ਉਹਨੂੰ ਵੋਟਾਂ ਪਾ ਰਹੇ ਹਾਂ। ਘੱਟੋ ਘੱਟ ਵੋਟਾਂ ਤਾਂ ਨਾ ਪਾਈਏ। ਅੱਜ ਕਾਂਗਰਸ ਨੂੰ ਕਿਹੜੇ ਮੂੰਹ ਨਾਲ ਪੰਜਾਬ ਦੇ ਸਿੱਖ ਵੋਟ ਪਾ ਰਹੇ ਨੇ, ਜਿਨ੍ਹਾਂ ਨੇ ਸਾਡਾ ਦਰਬਾਰ ਸਾਹਿਬ ਢਾਇਆ? ਸਿੱਖੀ ਫਿਰ ਕਿਵੇਂ ਬਚ ਸਕਦੀ ਹੈ? ਜੇ ਦਰਬਾਰ ਸਾਹਿਬ ਨੂੰ ਢਾਉਣ ਵਾਲਿਆਂ ਨੂੰ ਅਸੀਂ ਆ ਪਟਿਆਲਾ ਹੈ, ਇੱਥੋਂ ਪ੍ਰਨੀਤ ਕੌਰ ਚਾਰ ਵਾਰ ਐਮਪੀ ਬਣੀ ਹੈ। ਆਪਾਂ ਆਪਣੇ ਆਪ ਨੂੰ ਪੁੱਛੀਏ, ਆਪਣੇ ਆਪ ਨੂੰ, ਕਿਸੇ ਨੂੰ ਨਾ ਪੁੱਛੀਏ। ਗੁਰਦੁਆਰਾ ਸਾਹਿਬ ਪਾਠ ਕਰਕੇ ਆਏ ਹੋ ਨਾ, ਮੇਰੇ ਕਹੇ ਤੇ ਦੋ ਮਿੰਟ ਕਦੇ ਫਿਰ ਗੁਰਦੁਆਰਾ ਸਾਹਿਬ ਜਾਇਓ ਵੋਟਾਂ ਤੋਂ ਪਹਿਲਾਂ, ਅੰਦਰ ਬੈਠ ਕੇ ਸੋਚਿਓ ਇਹ ਗੱਲਾਂ ਜੋ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ। ਜੇ ਤੁਹਾਡਾ ਮਨ ਕੀਤਾ ਨਹੀਂ ਇਹ ਬੰਦਾ ਗਲਤ ਕਹਿੰਦਾ, ਮੈਨੂੰ ਕਦੇ ਵੋਟ ਨਾ ਪਾਇਓ। ਜੇ ਤੁਹਾਡਾ ਮਨ ਕਹੇ ਆਪਣੇ ਗੁਰੂ ਕੋਲ ਬੈਠਿਓ, ਤੁਹਾਡਾ ਗੁਰੂ ਗ੍ਰੰਥ ਸਾਹਿਬ ਹੈ, ਇਸ ਤੋਂ ਪਾਸੇ ਨਾ ਜਾਇਓ ਕਦੇ ਜ਼ਿੰਦਗੀ ਦੇ ਵਿੱਚ। ਤੁਸੀਂ ਖਤਾ ਖਾ ਰਹੇ ਹੋ ਤੇ ਖਤਾ ਖਾਓਗੇ ਪੰਜਾਬ ਦੇ ਲੋਕ। ਕਾਂਗਰਸ ਦਰਬਾਰ ਸਾਹਿਬ ਢਾਹ ਕੇ ਤੁਹਾਡੀਆਂ ਧੀਆਂ ਭੈਣਾਂ ਪਿਓ ਭਰਾ ਦਿੱਲੀ ਟਾਇਰ ਪਾ ਪਾ ਕੇ ਮਾਰ ਕੇ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ। ਪ੍ਰਨੀਤ ਕੌਰ ਤੁਸੀਂ ਚਾਰ ਵਾਰ ਪੰਜਾਬ ਪਟਿਆਲੇ ਦੇ ਲੋਕਾਂ ਨੇ ਐਮਪੀ ਬਣਾਈ, ਉਹ ਕਿਹੜੀ ਪਾਰਟੀ ਵੱਲੋਂ ਆਈ ਸੀ? ਉਹ ਅੱਜ ਭਾਵੇਂ ਬੀਜੇਪੀ ਚਲੀ ਗਈ, ਪਹਿਲਾਂ ਉਹ ਕਿਹੜੀ ਪਾਰਟੀ ਵੱਲੋਂ ਆਈ ਸੀ? ਉਹ ਆਈ ਸੀ ਕਾਂਗਰਸ ਵੱਲੋਂ। ਭਲਾ ਉਹ ਰਾਹੁਲ ਗਾਂਧੀ ਦੇ ਕੋਲ ਬੈਠ ਬੈਠ ਕੇ ਕਹਿ ਸਕਦੀ ਸੀ ਕਿ ਕਾਕਾ ਜੀ ਤੁਹਾਡੇ ਪਿਓ ਨੇ ਸਾਡੇ ਸਿੱਖ ਮਰਵਾਏ ਨੇ ਦਿੱਲੀ, ਤੇਰੀ ਦਾਦੀ ਨੇ ਸਾਡਾ ਦਰਬਾਰ ਸਾਹਿਬ ਢਾਇਆ। ਕਦੇ ਉਹ ਫਿਰ ਵੀ ਆਪਾਂ ਵੋਟ ਪਾਉਂਦੇ ਰਹੇ। ਆਪਾਂ ਵੋਟ ਕਿਉਂ ਪਾਉਂਦੇ ਆ ਯਾਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਡੇ ਨਾਲ ਇੰਨਾ ਜ਼ੁਲਮ ਕੀਤਾ? ਮੈਨੂੰ ਇਹ ਇਹ ਗੱਲ ਨਹੀਂ ਸਮਝ ਆਉਂਦੀ, ਮੈਨੂੰ ਸਮਝਾ ਦਿਓ। ਮੈਂ ਅੱਗੇ ਤੋਂ ਬਾਅਦ ਬੋਲੂੰਗਾ ਨਹੀਂ, ਇਲੈਕਸ਼ਨਾਂ ਲੜਨਾ ਤਾਂ ਬੜਾ ਦੂਰ ਦੀ ਗੱਲ ਹੈ। ਮੇਰੇ ਅੰਦਰ ਦਰਦ ਹੈ ਸਿੱਖ ਕੌਮ ਦਾ, ਪੰਜਾਬ ਦਾ, ਤੇ ਇਹ ਦਰਦ ਲੈ ਕੇ ਮੈਂ ਚਾਲੀ ਸਾਲ ਪੰਤਾਲੀ ਸਾਲ ਤੋਂ ਤੁਰਿਆ ਹੋਇਆ, ਕੋਈ ਅੱਜ ਨਹੀਂ ਤੁਰਿਆ। ਉੱਨੀ ਸੌ ਇਕਿਆਸੀ ਚ ਮੈਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਪਹਿਲੀ ਵਾਰ ਮਿਲਿਆ। ਉਹ ਤੋਂ ਬਾਅਦ ਢਾਈ ਸਾਲ ਜਦੋਂ ਉਹਨਾਂ ਨੇ ਧਰਮਯੁੱਧ ਮੋਰਚਾ ਲਾਇਆ, ਮੈਂ ਯੂਨੀਵਰਸਿਟੀ 'ਚ ਪੜ੍ਹਦਾ ਸੀ, ਆਪਣੇ ਦੋਸਤਾਂ ਨਾਲ ਮਿੱਤਰਾਂ ਨਾਲ ਜਾ ਕੇ ਮਿਲਦਾ ਰਿਹਾ, ਉਹਨਾਂ ਕੋਲ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ। ਜਿਹੜੀ ਗੱਲ ਬਹਿ ਜਾਣਗੇ ਜੀ, ਬਹਿ ਜਾਣਗੇ, ਆ ਜਾਓ। ਜਿਹੜੀ ਗੱਲ ਸੰਤ ਜਰਨੈਲ ਸਿੰਘ ਜੀ ਨੇ ਉੱਨੀ ਸੌ ਇਕਿਆਸੀ ਚ ਮੈਨੂੰ ਸਮਝਾਈ, ਮੈਂ ਅੱਜ ਵੀ ਉਸ ਤੇ ਪਹਿਰਾ ਦੇ ਰਿਹਾ। ਉਹਨਾਂ ਨੇ ਕਿਹਾ ਕਿ ਕੀ ਕਰਦੇ ਹੋ? ਮੈਂ ਛੋਟੀ ਉਮਰ ਦਾ ਸੀ, ਮੈਂ ਕਿਹਾ ਜੀ ਪੜ੍ਹਦੇ ਹਾਂ। ਕਿੱਥੋਂ ਆਏ ਹੋ? ਪਟਿਆਲਿਓਂ ਆਏ ਹਾਂ। ਜਦੋਂ ਮੈਂ ਕਿਹਾ ਪੜ੍ਹਦੇ ਹਾਂ, ਇੱਕਦਮ ਮੇਰੇ ਮੋਢੇ ਤੇ ਹੱਥ ਰੱਖਿਆ, ਸ਼ਾਬਾਸ਼, ਪੜ੍ਹੋ, ਆਪਣੇ ਅੰਦਰ ਦਲੀਲ ਪੈਦਾ ਕਰੋ ਤੇ ਦੁਸ਼ਮਣ ਨੂੰ ਜਵਾਬ ਦਿਓ। ਮੈਂ ਤਾਂ ਚਾਲੀ ਸਾਲ ਤੋਂ ਪੰਤਾਲੀ ਸਾਲ ਤੋਂ ਜਵਾਬ ਦੇ ਰਿਹਾ, ਪਰ ਮੇਰੇ ਸਿੱਖ ਹੀ ਮੇਰੀ ਗੱਲ ਨਹੀਂ ਸੁਣਦੇ। ਮੈਂ ਛੇਵੀਂ ਇਲੈਕਸ਼ਨ ਲੜ ਰਿਹਾ, ਹਰ ਵਾਰ ਹਰਾਇਆ ਹੈ। ਹਰਾਇਆ ਤਾਂ ਸਿੱਖਾਂ ਨੇ ਹੈ ਨਾ। ਜਾਂ ਮੈਨੂੰ ਦੱਸ ਦੇਣ ਸਿਮਰਨਜੀਤ ਸਿੰਘ ਮਾਨ ਨੇ ਜਾਂ ਉਹਦੀ ਪਾਰਟੀ ਨੇ, ਜਿਹਦੇ ਵਿੱਚ ਮੈਂ ਵੀ ਆਉਣਾ, ਵੀ ਕੀ ਪੰਜਾਬ ਦਾ ਮਾੜਾ ਕਰ ਲਿਆ ਤੇ ਦੂਜਿਆਂ ਨੇ ਕੀ ਚੰਗਾ ਕਰ ਲਿਆ, ਜਿਨ੍ਹਾਂ ਨੂੰ ਆਪਾਂ ਵੋਟਾਂ ਪਾਉਂਦੇ ਰਹੇ ਹਾਂ। ਦੇਖੋ, ਵੋਟ ਤਾਂ ਪਾਈ ਹੈ। ਆਹ ਦੋ ਸਾਲ ਪਹਿਲਾਂ ਆਪ ਨੂੰ ਵੋਟ ਪਾਤੀ। ਆਪ ਦਾ ਅਸੀਂ ਕੀ ਦੇਖਿਆ ਸੀ? ਉਹ ਤਾਂ ਨਵੀਂ ਆਈ ਸੀ। ਜਿਹੜਾ ਮਾਨ ਸਿਮਰਨਜੀਤ ਸਿੰਘ ਤੁਹਾਡਾ ਇੱਥੇ ਵੀ ਤੇ ਬਾਹਰਲੇ ਮੁਲਕਾਂ ਵਿੱਚ ਵੀ ਤੁਹਾਡੇ ਬੱਚਿਆਂ ਦੀ ਸੰਭਾਲ ਕਰ ਰਿਹਾ, ਉਹਨੂੰ ਨਹੀਂ ਦੇਖਿਆ ਪੰਜਾਬ ਨੇ, ਕੇਜਰੀਵਾਲ ਦੇਖ ਲਿਆ। ਅੱਜ ਸਾਡੇ ਬੱਚੇ ਸਾਨੂੰ ਆ ਕੇ ਕਹਿੰਦੇ ਨੇ, ਕਈ ਮੁੰਡੇ ਮੇਰੇ ਕੋਲ ਰੋਏ ਵੀ ਹੈਗੇ ਨੇ ਆ ਇਹਨਾਂ ਇਲੈਕਸ਼ਨਾਂ 'ਚ, ਕਿ ਸਾਡੇ ਤੋਂ ਬਾਪੂ ਜੀ ਗਲਤੀ ਹੋ ਗਈ ਵੀ ਅਸੀਂ ਤੁਹਾਨੂੰ ਦੇਖੇ ਹੀ ਨਹੀਂ, ਮਾਨ ਸਾਹਿਬ ਨੂੰ ਦੇਖੇ ਹੀ ਨਹੀਂ। ਤੁਸੀਂ ਸਾਡੇ ਬਾਬੇ ਵੀ ਜਾਣਦੇ ਨੇ, ਅਸੀਂ ਵੀ ਜਾਣਦੇ ਹਾਂ। ਅਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਗਲਤ ਸਮਝਦੇ ਸੀ, ਪਰ ਹੁਣ ਦੇਖਿਆ ਕਿ ਸਾਰੇ ਗਲਤ ਨੇ, ਤੁਸੀਂ ਠੀਕ ਹੋ। ਕਿ ਚਾਲੀ ਸਾਲ ਤੋਂ ਨਾ ਵਿਕੇ ਹੋ, ਨਾ ਝੁਕੇ ਹੋ ਤੇ ਨਾ ਘਰੇ ਬੈਠੇ ਹੋ। ਚਾਲੀ ਸਾਲ ਮੈਦਾਨ 'ਚ ਰਹਿ ਕੇ ਬਿਨਾਂ ਸਰਕਾਰ ਹੰਢਾਇਆਂ ਸੰਘਰਸ਼ ਕਰਨਾ ਅੱਜ ਦੇ ਜ਼ਮਾਨੇ 'ਚ ਸਭ ਤੋਂ ਮੁਸ਼ਕਲ ਹੈ। ਤੇ ਬਿਨਾਂ ਸੰਘਰਸ਼ ਕੀਤਿਆਂ ਨਾ ਪੰਜਾਬ ਬਚਦਾ ਹੈ, ਨਾ ਕੌਮ ਬਚਦੀ ਹੈ। ਕਿਉਂਕਿ ਆਖਰ ਗੁਰੂ ਨਾਨਕ ਸਾਹਿਬ ਸਾਨੂੰ ਸਮਝਾ ਕੇ ਕੀ ਗਏ ਨੇ? ਗੁਰੂ ਨਾਨਕ ਸਾਹਿਬ ਨੇ ਕਿਹਾ, ਬਾਬਰ ਤੂੰ ਜਾਬਰ ਹੈ। ਜੇ ਬਾਬਰ ਨੇ ਜਾਬਰਪਣ ਕੀਤਾ ਤਾਂ ਬਾਬੇ ਨੇ ਸਾਨੂੰ ਸਿਖਾਤਾ ਕਿ ਅੱਗੇ ਖੜ ਜਿਓ, ਮਾਰਦਾ ਮਾਰੇ, ਕੈਦ ਕਰਦਾ ਕੈਦ ਕਰੇ, ਪਰ ਤੁਸੀਂ ਆਪਣੀ ਗੱਲ ਕਹਿਣੀ ਹੈ। ਉਹੀ ਤਾਂ ਗੱਲ ਕਹਿ ਰਹੇ ਹਾਂ ਅਸੀਂ, ਹੋਰ ਕੀ ਕਹਿ ਰਹੇ ਹਾਂ?
ਬਾਬੇ ਨਾਨਕ ਵਾਲੇ ਹੀ ਕਹਿ ਰਹੇ ਆ। ਤੇ ਬਾਬੇ ਨਾਨਕ ਦੇ ਤਾਂ ਤੁਸੀਂ ਸਾਰੇ ਹੁਣ ਪਾਠ ਕਰਕੇ ਆਏ ਆ, ਮੇਰੀਆਂ ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਕਾਹਦੇ ਲਈ ਕਰਕੇ ਆਏ ਹੋ? ਤੁਸੀਂ ਸਾਰਿਆਂ ਨੇ ਮਨ 'ਚ ਰੱਖਿਆ ਕਿ ਗੁਰੂ ਅਰਜਨ ਸਾਹਿਬ ਜੀ ਦਾ ਗੁਰਪੁਰਬ ਆ ਰਿਹਾ ਹੈ ਤੇ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਕਿਉਂ ਬਿਠਾਇਆ ਬਈ? ਇਹ ਵੀ ਤਾਂ ਸੋਚੀਏ ਨਾ। ਤੱਤੀ ਤਵੀ ਤੇ ਸੱਚੇ ਪਾਤਸ਼ਾਹ ਨੂੰ ਬੈਠਣਾ ਪਿਆ ਕਿ ਉਹ ਝੂਠ ਨੂੰ, ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਦੇ ਸੀ, ਉਹਦਾ ਵਿਰੋਧ ਕਰਦੇ ਸੀ। ਤਾਂ ਉਹਨਾਂ ਨੇ ਕਿਹਾ ਤੈਨੂੰ ਸਭ ਤੋਂ ਵੱਡੀ ਸਜ਼ਾ ਦੇਵਾਂਗੇ, ਗਰਮੀ ਤਪ ਰਹੀ ਹੋਏਗੀ ਤੱਤੀ ਤਵੀ ਤੇ ਬਹਾਵਾਂਗੇ, ਸਰਦੀ ਹੋਏਗੀ ਠੰਡੇ ਬੁਰਜ ਖੜਾਵਾਂਗੇ। ਇਹ ਕੋਈ ਗੱਲ ਇਹ ਤਾਂ ਨਹੀਂ ਵੀ ਤੁਹਾਨੂੰ ਪਤਾ ਨਾ ਹੋਵੇ, ਤੁਹਾਨੂੰ ਪਤਾ ਹੈ, ਪਰ ਉਹਨਾਂ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ, ਤੁਸੀਂ ਉਹਨਾਂ ਨੂੰ ਵੋਟਾਂ ਪਾਈ ਜਾਂਦੇ ਹੋ। ਮੈਂ ਇੱਕੋ ਹੀ ਗੱਲ ਕਹਿਣਾ ਕਿ ਤੁਸੀਂ ਸਾਰਿਆਂ ਨੇ ਜਾਂ ਤਾਂ ਬਾਦਲ ਨੂੰ ਵੋਟਾਂ ਪਾਈਆਂ ਨੇ ਅੱਜ ਤੱਕ, ਜਾਂ ਕਾਂਗਰਸ ਨੂੰ ਪਾਈਆਂ ਨੇ। ਜੇ ਬਾਦਲ ਨੂੰ ਪਾਇਆ ਤਾਂ ਬੀਜੇਪੀ ਨੂੰ ਆਪੇ ਪੈ ਗਈ, ਕਿਉਂਕਿ ਉਹਦਾ ਇਕੱਠੇ ਰਾਜ ਕਰਦੇ ਸੀ, ਤੇ ਹੁਣ ਆਪ ਨੂੰ ਪਾਈਆਂ ਨੇ। ਅੱਜ ਤੱਕ ਤੁਸੀਂ ਮੁੰਡੇ ਸਾਰਾ ਕੁਝ ਹੁਣੇ ਕੱਢ ਕੇ ਦੇਖ ਸਕਦੇ ਹੋ। ਮੈਨੂੰ ਇੱਕ ਬਾਦਲ ਦੀ ਸਟੇਜ ਦਿਖਾ ਦਿਓ ਇੱਕ, ਜਿਹਦੇ ਤੇ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ। ਮੋਬਾਈਲਾਂ 'ਚ ਤੁਸੀਂ ਫੋਟੋ ਲਾਉਂਦੇ ਹੋ ਭਿੰਡਰਾਂ ਵਾਲੇ ਦੀ, ਸਾਰੇ ਮੁੰਡੇ ਖੁਸ਼ ਹੋ ਕੇ ਕਹਿੰਦੇ ਭਿੰਡਰਾਂ ਵਾਲਾ ਤੇਰੀ ਸੋਚ ਤੇ ਪਹਿਰਾ ਦੇ। ਭਿੰਡਰਾਂ ਵਾਲੇ ਦੀ ਸੋਚ ਕੀ ਸੀ? ਬਾਦਲ ਤਾਂ ਕਹਿੰਦਾ ਸੀ ਭਿੰਡਰਾਂ ਵਾਲਾ ਕਾਂਗਰਸ ਦਾ ਏਜੰਟ ਹੈ, ਆਪਾਂ ਉਹਨੂੰ ਵੋਟ ਪਾਉਂਦੇ ਰਹੇ। ਪਰ ਮੈਂ ਹੁਣ ਕਹਿਣਾ ਕਿ ਅੱਜ ਵੀ ਸਮਝ ਜਾਈਏ, ਮੈਂ ਆਪਣੇ ਜਿੰਦੇ ਜੀ ਆਪਣੀਆਂ ਅੱਖਾਂ ਮੀਚਣ ਤੋਂ ਪਹਿਲਾਂ ਕੇਵਲ ਇੱਕ ਚੀਜ਼ ਦੇਖਣਾ ਚਾਹੁੰਦਾ ਕਿ ਮੇਰੇ ਅਗਲੇ ਬੱਚੇ ਆਹ ਗੱਲਾਂ ਜਿਹੜੀਆਂ ਮੈਂ ਕਰ ਰਿਹਾ ਇਹਨਾਂ ਨੂੰ ਸਮਝ ਜਾਣ ਤੇ ਅਗਲੀ ਲੜਾਈ ਲੜਨ। ਇਹ ਨਾ ਹੋਵੇ ਕਿ ਸੰਤ ਜਰਨੈਲ ਸਿੰਘ ਸ਼ਹੀਦ ਹੋ ਗਏ, ਕਿੰਨੇ ਸਾਡੇ ਮੁੰਡੇ ਸ਼ਹੀਦ ਕਰਤੇ, ਅਸੀਂ ਵੀ ਚਲੇ ਜਾਈਏ ਤੇ ਆਹ ਜਿਹੜੀ ਸੱਚ ਦੀ ਗੱਲ ਹੈ ਗੁਰੂ ਨਾਨਕ ਦੀ, ਇਹ ਕਰਨ ਵਾਲੇ ਅੱਗੇ ਨਾ ਆਉਣ। ਇਹੀ ਤੁਹਾਡਾ ਦੁਸ਼ਮਣ ਚਾਹੁੰਦਾ, ਹੋਰ ਕੁਝ ਨਹੀਂ ਚਾਹੁੰਦਾ। ਉਹ ਤੁਹਾਡਾ ਮੂੰਹ ਬੰਦ ਕਰਾਉਣਾ ਚਾਹੁੰਦਾ ਹੈ। ਮੈਨੂੰ ਪਤਾ ਹੈ ਕਿਹਨਾਂ ਹਾਲਾਤਾਂ ਦੇ ਵਿੱਚ ਉੱਨੀ ਸੌ ਪਚਾਨਵੇਂ ਚ ਅਸੀਂ ਸੰਤ ਜਰਨੈਲ ਸਾਹਿਬ ਜਨਮ ਦਿਨ ਮਨਾਉਣਾ ਸ਼ੁਰੂ ਕੀਤਾ। ਟਕਸਾਲ ਕਹਿੰਦੀ ਸੰਤ ਜੀ ਸ਼ਹੀਦ ਨਹੀਂ ਹੋਏ। ਅਕਾਲ ਤਖਤ ਸਾਹਿਬ ਵੱਲ ਜਾਂਦੇ, ਉਹ ਕਹਿੰਦੇ ਜੀ ਟਕਸਾਲ ਨਹੀਂ ਮੰਨਦੀ, ਅਸੀਂ ਕਿਵੇਂ ਸ਼ਹੀਦੀ ਦਿਨ ਮਨਾ ਲਈਏ। ਸੋਚ ਸੋਚ ਕੇ ਦੂਜੇ ਪਾਸੇ ਜਦੋਂ ਖਾੜਕੂਵਾਦ ਇਹਨਾਂ ਨੇ ਧੱਕੇ ਨਾਲ ਖਤਮ ਕੀਤਾ, ਸੰਤ ਜਰਨੈਲ ਸਿੰਘ ਦੀ ਆਵਾਜ਼ ਘਟਣੀ ਸ਼ੁਰੂ ਹੋ ਗਈ। ਮੈਂ ਤੁਹਾਨੂੰ ਸ਼ਾਰਟ 'ਚ ਦੱਸਦਾ, ਮਾਨ ਸਾਹਿਬ ਨੇ ਸਾਨੂੰ ਕੋਠੀ 'ਚ ਬੁਲਾ ਲਿਆ। ਸਾਹਿਬਜ਼ਾਦਿਆਂ ਦਾ ਗੁਰਪੁਰਬ ਮਨਾ ਕੇ ਅਸੀਂ ਕੋਠੀ ਜਾ ਕੇ ਇਕੱਠੇ ਹੋ ਗਏ। ਮਾਨ ਸਾਹਿਬ ਕਹਿੰਦੇ ਬਈ ਮੇਰੇ ਯਾਰ ਦਾ ਨਾਂ ਘਟ ਰਿਹਾ। ਯਾਰ ਕਿਹਾ ਅਸੀਂ ਸਾਰੇ ਮਾਨ ਸਾਹਿਬ ਦੇ ਮੂੰਹ ਵੱਲ ਦੇਖਣ ਲੱਗ ਗਏ। ਮਾਨ ਸਾਹਿਬ ਕਹਿੰਦੇ, ਤੁਸੀਂ ਤਾਂ ਮੇਰੇ ਮੂੰਹ ਵੱਲ ਦੇਖਦੇ ਹੋ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਯਾਰ ਕਿਹਾ। ਕਹਿੰਦੇ ਦੋ ਘੰਟੇ ਮੈਨੂੰ ਕੋਲ ਬਿਠਾ ਕੇ ਯਾਰ ਦੇ ਮਤਲਬ ਸਮਝਾਏ ਸੀ ਸੰਤ ਜਰਨੈਲ ਸਿੰਘ ਨੇ, ਤੇ ਮੈਂ ਆਪਣੀ ਜ਼ਿੰਦਗੀ ਉਹ ਯਾਰੀ ਨਿਭਾਉਣੀ ਹੈ। ਉਹ ਅਸੂਲ ਦੀ ਯਾਰੀ ਮੈਨੂੰ ਸਮਝਾ ਕੇ ਗਏ ਨੇ ਦੋ ਘੰਟੇ ਕੋਲ ਬਿਠਾ ਕੇ ਕਿ ਯਾਰ ਕੀ ਹੁੰਦਾ, ਤੂੰ ਮੇਰਾ ਯਾਰ ਹੈ। ਸੰਤ ਜੀ ਸਿਮਰਨਜੀਤ ਸਿੰਘ ਮਾਨ ਨੂੰ ਕਹਿ ਕੇ ਗਏ ਸੀ। ਤਾਂ ਅਸੀਂ ਉਹਨਾਂ ਦਾ ਜਨਮ ਦਿਨ ਮਨਾਉਂਦੇ ਹਾਂ ਬਾਰਾਂ ਫਰਵਰੀ ਨੂੰ, ਕਿਉਂਕਿ ਅਕਾਲ ਤਖਤ ਸਾਹਿਬ ਕਹਿੰਦਾ, ਕਿਉਂਕਿ ਪਿੱਛੋਂ ਤਾਂ ਬਾਦਲ ਬੋਲਦਾ ਸੀ ਨਾ, ਉਹ ਕਹਿੰਦੇ ਜੀ ਟਕਸਾਲ ਨਹੀਂ ਸ਼ਹੀਦ ਮੰਨਦੀ ਜੀ, ਅਸੀਂ ਕਿਵੇਂ ਮੰਨ ਲਈਏ? ਟਕਸਾਲ ਵਾਲੇ ਕਹਿੰਦੇ ਉਹ ਸ਼ਹੀਦ ਹੋਏ ਹੀ ਨਹੀਂ। ਅਸੀਂ ਕਿਹਾ ਨਾ ਤਾਂ ਉਹਨਾਂ ਦਾ ਵਿਸਰ ਜਾਣਾ ਹੈ, ਇਸ ਕਰਕੇ ਅਸੀਂ ਜਨਮ ਦਿਨ ਮਨਾ ਕੇ ਉਹਨਾਂ ਦਾ ਨਾਂ ਜਿਉਂਦਾ ਰੱਖਣ ਦਾ ਇੱਕ ਅਤ ਕਠਨ ਉਸ ਜ਼ਮਾਨੇ ਦੇ ਹਿਸਾਬ ਨਾਲ ਕਦਮ ਚੁੱਕਿਆ ਵੀ ਹੈ ਤੇ ਉਹ ਨਿਭਾਇਆ ਵੀ ਹੈ। ਤੇ ਅੱਜ ਤੁਹਾਡੀਆਂ ਮੋਬਾਈਲਾਂ 'ਚ ਜਿਹੜਾ ਫੋਟੋ ਹੈ ਨਾ, ਸਾਨੂੰ ਪਤਾ ਹੈ, ਮੈਂ ਉਹਨਾਂ 'ਚੋਂ ਇੱਕ ਹਾਂ, ਹੋਰ ਵੀ ਬਹੁਤ ਨੇ ਜਿਨ੍ਹਾਂ ਨੇ ਬੱਸਾਂ ਵਾਲੇ ਕੰਡਕਟਰਾਂ ਨਾਲ ਯਾਰੀ ਪਾ ਕੇ ਜਿੱਥੇ ਪੋਸਟਰ ਛਪਦੇ ਸੀ ਉੱਥੋਂ ਚੁੱਕ ਕੇ ਜਿਹਦੇ ਹੱਥ 'ਚ ਪੋਸਟਰ ਹੁੰਦਾ ਸੀ ਕੰਧ ਤੇ ਲਾਉਣ ਵਾਲਾ, ਸੰਤਾਂ ਦੀ ਫੋਟੋ ਹੁੰਦੀ ਸੀ, ਉਹਦੇ ਤੇ ਕੇਸ ਪਾ ਕੇ ਗ੍ਰਿਫਤਾਰ ਕਰ ਦਿੰਦੇ ਸੀ। ਜਿਹੜਾ ਅੱਜ ਤੁਸੀਂ ਸੰਤਾਂ ਦਾ ਨਾਂ ਲੈ ਰਹੇ ਹੋ ਨਾ, ਮੈਂ ਲੈ ਰਿਹਾ, ਇਹ ਬੜੀ ਮਿਹਨਤ ਨਾਲ ਲਿਆ। ਸੋ ਹਰ ਚੀਜ਼ ਦੇ ਉੱਤੇ ਅਸੀਂ ਸਿੱਖਾਂ ਨਾਲ ਖੜ੍ਹੇ ਹਾਂ, ਪੰਜਾਬ ਨਾਲ ਖੜ੍ਹੇ ਹਾਂ। ਅੱਜ ਤੁਹਾਨੂੰ ਬੇਨਤੀ ਕਰਨ ਚੱਲਿਆ ਕਿ ਆਪਣੀ ਅਗਲੀ ਪੀੜ੍ਹੀ ਜਿਹੜੀ ਹੁਣ ਤੁਰ ਪਈ ਹੈ, ਮੈਂ ਇਹ ਨਹੀਂ ਕਹਿੰਦਾ ਕਿ ਉਹ ਤੁਰੀ ਨਹੀਂ, ਆਹ ਜਿਹੜੀ ਇਲੈਕਸ਼ਨ ਹੈ ਤੁਸੀਂ ਇਹਦੇ ਰਿਜ਼ਲਟ ਦੇਖਿਓ ਕਿ ਸਾਡੀ ਅਗਲੀ ਪੀੜ੍ਹੀ ਸਿਮਰਨਜੀਤ ਸਿੰਘ ਮਾਨ ਦੇ ਨਾਲ ਤੁਰ ਪਈ ਹੈ। ਸਾਰੇ ਸਾਥ ਦਿਓ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਮੇਰੇ ਭਰਾ, ਮੇਰੇ ਬੱਚੇ, ਇੱਕ ਹੋ ਜਾਓ, ਸਾਰੀ ਪਿਛਲੀ ਗੱਲ ਭੁਲਾ ਦਿਓ, ਜਦੋਂ ਮਰਜ਼ੀ ਬੁਲਾਇਓ। ਆਹ ਨਾਲ ਤੁਹਾਡੇ ਮੈਂ ਮੇਰਾ ਫਾਰਮ ਹੁੰਦਾ ਸੀ ਆ ਫਰੀਦਪੁਰ ਗਾਵਾਂ ਦਾ, ਹਾਲਾਤਾਂ ਨੇ ਮੈਨੂੰ ਉਹ ਫਾਰਮ ਨਹੀਂ ਚਲਾਉਣ ਦਿੱਤਾ ਕਿਉਂਕਿ ਮੈਂ ਪਾਰਟੀ ਦੀ ਇੱਕ ਵੀ ਮੀਟਿੰਗ ਛੱਡੀ ਨਹੀਂ। ਫਿਰ ਜਾਂ ਉਹ ਕਰ ਲੈਂਦਾ ਤੇ ਜਾਂ ਫਾਰਮ। ਇੱਕ ਸੌ ਚੁਰਾਸੀ ਗਾਂ ਸੀ ਮੇਰੀ, ਦੋ ਸੌ ਗਾਂ ਸੀ ਮੇਰੇ ਕੋਲ। ਅੱਜ ਜਾ ਕੇ ਜਦੋਂ ਤੁਸੀਂ ਅੱਜ ਤੋਂ ਤੀਹ ਸਾਲ ਪਹਿਲਾਂ, ਅੱਜ ਵੀ ਸ਼ੈੱਡ ਜਿਹੜਾ ਦੇਖ ਲਓ ਜਾ ਕੇ, ਢਾਈ ਸੌ ਫੁੱਟ ਲੰਮਾ ਤੇ ਨੱਬੇ ਫੁੱਟ ਚੌੜਾ ਸ਼ੈੱਡ ਪਾਇਆ ਹੋਇਆ ਮੈਂ, ਦੋ ਵਿੱਘਿਆਂ ਦੇ ਉੱਪਰ ਸ਼ੈੱਡ ਪਿਆ ਹੈ। ਸੋ ਉਹ ਜਿਹੜੀ ਚੀਜ਼ ਹੈ, ਸਾਰਾ ਕੁਝ ਛੱਡ ਕੇ ਜੇ ਅਸੀਂ ਇੱਥੇ ਟਾਈਮ ਲਾਇਆ ਤਾਂ ਘੱਟੋ ਘੱਟ ਇਸ ਚੀਜ਼ ਨੂੰ ਆਪਾਂ ਚਲਦੀ ਰੱਖੀਏ। ਬੰਦਿਆਂ ਨੇ ਆਉਂਦੇ ਰਹਿਣਾ, ਜਾਂਦੇ ਰਹਿਣਾ, ਬੰਦੇ ਦੀ ਕੋਈ ਸੀਮਾ ਨਹੀਂ ਹੁੰਦੀ, ਆਖਰ ਨਾ ਆਖਰ ਉਹਨੇ ਜਾਣਾ ਹੀ ਹੈ।
ਅਸੂਲ ਨੂੰ ਬੰਨ੍ਹ ਕੇ ਰੱਖੋ, ਅਸੂਲ ਦੇ ਪਿੱਛੇ ਚੱਲੋ, ਤੁਹਾਡਾ ਤੇ ਤੁਹਾਡੇ ਕੌਮ ਦਾ ਨਾਮ ਚੱਲਦਾ ਰਹੂਗਾ। ਇਸ ਕੌਮ ਤੋਂ ਜ਼ਿਆਦਾ ਸਮਝਦਾਰ ਜਾਂ ਇਹਨਾਂ ਦੇ ਗੁਰੂਆਂ ਤੋਂ ਜ਼ਿਆਦਾ ਸਮਝਾਇਆ ਜਿਹਨੂੰ ਹੋਵੇ, ਉਸ ਤੋਂ ਵੱਡੀ ਕੌਮ ਕੋਈ ਨਹੀਂ ਹੈ। ਦੁਨੀਆ 'ਚ ਕੋਈ ਵੀ ਪੈਗੰਬਰ ਨਹੀਂ ਹੈ ਜਿਹਨੇ ਦਸ ਜਾਮੇ ਲੈ ਕੇ ਤੁਹਾਨੂੰ ਸਮਝਾਇਆ ਹੋਵੇ। ਗੁਰਬਾਣੀ ਕਹਿੰਦੀ ਹੈ, ਜੋਤ ਓਹਾ ਜੁਗਤ ਸਾਏ ਸਹਿਕਾਇਆ ਫਿਰ ਪਲਟੀਐ। ਗੁਰਬਾਣੀ ਨੂੰ ਸਮਝਿਆ ਕਰੋ। ਗੁਰਬਾਣੀ ਕਹਿੰਦੀ ਹੈ ਜੋਤ ਵੀ ਉਹੀ ਸੀ, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ, ਅੱਜ ਗੁਰੂ ਗ੍ਰੰਥ ਸਾਹਿਬ। ਜੁਗਤੀ ਵੀ ਉਹੀ ਸੀ, ਜੋਤ ਓਹਾ ਜੁਗਤ ਸਾਏ ਸਹਿਕਾਇਆ ਫਿਰ ਪਲਟੀਐ, ਸਿਰਫ ਸਰੀਰ ਬਦਲਦੇ ਸੀ। ਉਹ ਜੋਤ ਦੇ ਉੱਤੇ ਬੜੇ ਅਟੈਕ ਹੋ ਰਹੇ ਨੇ, ਉਹਦੇ ਸ਼ਰੀਕ ਘਰ ਘਰ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਤੁਹਾਨੂੰ ਹਮਲਾ ਮਾਰ ਕੇ ਇਸ ਵਾਰ ਪਿਛਲੇ ਸਾਰੀਆਂ ਗੱਲਾਂ ਭੁੱਲ ਕੇ ਪੰਜਾਬ ਨੂੰ ਪਾਰਲੀਮੈਂਟ 'ਚ ਬਿਠਾਉਣਾ ਪਊਗਾ। ਇਕੱਲੇ ਮੇਰੇ ਨਾਲ ਜਾਂ ਇਕੱਲੇ ਸਿਮਰਨਜੀਤ ਸਿੰਘ ਮਾਨ ਨਾਲ ਗੱਲ ਨਹੀਂ ਬਣਨੀ। ਪੰਜਾਬ ਨੂੰ ਵਿੱਚੇ ਅੰਮ੍ਰਿਤਪਾਲ ਸਿੰਘ, ਲੱਖਾ ਸਿਧਾਣਾ, ਸਿਮਰਨਜੀਤ ਸਿੰਘ ਮਾਨ, ਪ੍ਰੋਫੈਸਰ ਮਹਿੰਦਰਪਾਲ ਸਿੰਘ, ਇਮਾਨ ਸਿੰਘ ਮਾਨ, ਇਹ ਸਾਰੇ ਅਸੀਂ ਖੜ੍ਹੇ ਹਾਂ ਤੇ ਸਾਰੇ ਬਾਲਟੀ ਤੇ ਖੜ੍ਹੇ ਹਾਂ। ਇੱਕ ਬੰਦਾ ਸਾਡਾ ਮਾਈਕ ਤੇ ਖੜ੍ਹਾ ਹੈ, ਭਾਈ ਅੰਮ੍ਰਿਤਪਾਲ ਸਿੰਘ। ਖਡੂਰ ਸਾਹਿਬ ਅਸੀਂ ਮਾਈਕ ਤੇ ਵੋਟ ਪਾਣੀ ਹੈ, ਜਿੱਥੇ ਵੀ ਤੁਹਾਡਾ ਸਹਿਚਾਰ ਹੈ ਕਹਿ ਦਿਓ, ਤੇ ਸਾਰੇ ਪੰਜਾਬ 'ਚ ਸਣੇ ਪਟਿਆਲੇ ਸਾਡੇ ਕੋਲ ਬਾਲਟੀ ਹੈ। ਜਦੋਂ ਮਸ਼ੀਨ ਤੇ ਮੇਰਾ ਨੌਵਾਂ ਨੰਬਰ ਹੋਊਗਾ, ਇੱਕ ਨਹੀਂ ਨੌਵਾਂ ਨੰਬਰ ਮੇਰਾ ਹੋਊਗਾ, ਨਾ ਮੇਰਾ ਪ੍ਰੋਫੈਸਰ ਮਹਿੰਦਰਪਾਲ ਸਿੰਘ ਲਿਖਿਆ ਹੋਊਗਾ, ਪ੍ਰੋਫੈਸਰ ਵੀ ਨਾਲ ਲਿਖਿਆ ਹੋਊਗਾ, ਮੇਰੀ ਫੋਟੋ ਲੱਗੀ ਹੋਏਗੀ ਤੇ ਅੱਗੇ ਬਟਨ ਹੈ, ਬਾਲਟੀ ਲੱਗੀ ਹੋਏਗੀ। ਇਹ ਤਿੰਨ ਚੀਜ਼ਾਂ ਚਾਰ ਦੇਖ ਕੇ ਆਪ ਵੀ ਤੇ ਆਪਣੇ ਭੈਣਾਂ ਭਰਾਵਾਂ ਨੂੰ ਵੀ, ਬੱਚਿਆਂ ਨੂੰ ਵੀ ਇਹ ਸਾਰੀ ਗੱਲ ਸਮਝਾਈਏ ਕਿ ਕਿਉਂ ਵੋਟ ਪਾਣੀ ਹੈ ਸਿਮਰਨਜੀਤ ਸਿੰਘ ਮਾਨ ਨੂੰ। ਜਦੋਂ ਕਿਉਂ ਤੁਹਾਡੇ ਮਨ 'ਚ ਆਊਗਾ ਫਿਰ ਵੋਟ ਜਾਊਗੀ ਸਾਨੂੰ। ਅਸੀਂ ਆਪਣੇ ਲਈ ਵੋਟ ਨਾ ਚਾਲੀ ਸਾਲ ਮੰਗੀ ਹੈ, ਨਾ ਅੱਜ ਮੈਂ ਮੰਗ ਰਿਹਾ। ਜੇ ਤੁਹਾਨੂੰ ਲੱਗਿਆ ਕਦੇ ਵੀ ਜ਼ਿੰਦਗੀ 'ਚ ਗੁਰਦੁਆਰਾ ਸਾਹਿਬ ਇੱਕ ਵਾਰੀ ਚੱਲ ਜਾਓ ਦੋ ਮਿੰਟ ਲਈ, ਵੀ ਜੇ ਲੱਗਿਆ ਇਹ ਵੀ ਦੂਜਿਆਂ ਵਰਗਾ ਹੈ, ਫਿਰ ਮੈਨੂੰ ਵੋਟ ਨਾ ਪਾਇਓ, ਕਿਉਂਕਿ ਦੂਜਿਆਂ ਬਾਰੇ ਮੈਂ ਸਾਫ਼ ਕਹਿਣਾ ਕਿ ਉਹ ਖੁਦਗਰਜ਼ ਨੇ। ਜੇ ਤੁਹਾਨੂੰ ਲੱਗਿਆ ਵੀ ਠੀਕ ਆ ਉਹ ਵੀ ਬੋਲ ਗਏ ਇਹ ਵੀ ਬੋਲ ਗਏ, ਫਿਰ ਬਿਲਕੁਲ ਵੋਟ ਨਾ ਪਾਇਓ। ਪਰ ਜੇ ਤੁਹਾਨੂੰ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਕੋਲ ਬੈਠ ਕੇ ਲੱਗਿਆ ਨਹੀਂ ਇਹ ਬੰਦਾ ਸੱਚੀਆਂ ਗੱਲਾਂ ਕਰ ਰਿਹਾ ਸੀ, ਸਾਡੇ ਤੋਂ ਗਲਤੀਆਂ ਹੋਈਆਂ ਨੇ, ਤੇ ਗਲਤੀ ਸੁਧਾਰਨ ਦਾ ਵੀ ਇੱਕ ਟਾਈਮ ਹੁੰਦਾ ਹੈ।
ਤੇ ਉਹ ਟਾਈਮ ਆਇਆ ਹੋਇਆ। ਜੇ ਅੱਜ ਵੀ ਅਸੀਂ ਟਾਈਮ ਦੇ ਉੱਤੇ ਉਹ ਫੈਸਲਾ ਨਾ ਕਰ ਸਕੇ ਜਿਹੜੇ ਫੈਸਲੇ ਨਾਲ ਤੁਹਾਡੀ ਆਵਾਜ਼ ਦਿੱਲੀ ਜਾ ਕੇ ਬੋਲਣੀ ਹੈ ਤੇ ਤੁਹਾਡੇ ਬੱਚਿਆਂ ਦਾ ਭਵਿੱਖ ਤੈਅ ਹੋਣਾ ਹੈ, ਤੁਹਾਡਾ ਪਿੰਡ ਪਿੰਡ ਪਹੁੰਚਿਆ ਨਸ਼ਾ ਉਹ ਕਿਵੇਂ ਖਤਮ ਕਰ ਲੈਣਗੇ ਜਿਹੜੇ ਖੁਦ ਨਸ਼ਾ ਵੇਚਦੇ ਨੇ? ਇਹ ਤਾਂ ਸੋਚ ਕੇ ਦੇਖੋ ਨਾ ਵੀ ਉਹ ਬੰਦੇ ਕਿਵੇਂ ਨਸ਼ਾ ਖਤਮ ਕਰ ਲੈਣਗੇ ਜਿਹੜੇ ਖੁਦ। ਹੁਣ ਜਿਹੜਾ ਨਸ਼ਾ ਬੰਦ ਕਰਵਾਉਂਦਾ ਸੀ ਅੰਮ੍ਰਿਤਪਾਲ, ਉਹ ਤਾਂ ਉਹਨਾਂ ਨੇ ਜਾ ਕੇ ਡਿਬਰੂਗੜ੍ਹ ਭੇਜਤਾ। ਉਹਨੂੰ ਵੀ ਤਾਂ ਲਿਆਉਣਾ ਹੈ ਨਾ ਕਿ ਉਹ ਉੱਥੇ ਜਿਵੇਂ ਬੱਤੀ ਸਾਲ ਤੋਂ ਹਵਾਰਾ ਸਾਹਿਬ, ਭਿਉਰਾ ਸਾਹਿਬ, ਤਾਰਾ ਸਾਹਿਬ, ਆਪਾਂ ਨੂੰ ਪਤਾ ਹੈ, ਆਪਾਂ ਨੂੰ ਅਹਿਸਾਸ ਹੋਣਾ ਚਾਹੀਦਾ ਹੈ। ਇੱਕ ਮਾਂ ਦਾ ਪੁੱਤ ਤੁਹਾਡਾ ਜਥੇਦਾਰ ਜਗਤਾਰ ਸਿੰਘ ਹਵਾਰਾ ਬੱਤੀ ਸਾਲ ਤੋਂ ਜੇਲ੍ਹ 'ਚ ਬੰਦ ਆ, ਬੱਤੀ ਸਾਲ ਤੋਂ। ਕਹਿਣਾ ਸੁੱਖ ਹੈ, ਬੱਤੀ ਮਿੰਟ ਨਹੀਂ ਬਦਲਦੇ। ਬੰਦਾ ਕਹਿੰਦਾ ਯਾਰ ਇੰਨੀ ਦੇਰ ਹੋ ਗਈ ਆਏ ਹੀ ਨਹੀਂ ਕਦੇ, ਖੜੇ ਉਡੀਕਣਾ ਹੋਵੇ ਨਾ, ਬੱਤੀ ਮਿੰਟ ਬਹੁਤ ਲੱਗਦੇ ਨੇ। ਜਿਸ ਜਿਨ੍ਹਾਂ ਸਾਡੇ ਸਿੰਘਾਂ ਨੇ ਬੱਤੀ ਸਾਲ, ਸਰਕਾਰ ਕੀ ਚਾਹੁੰਦੀ ਹੈ ਉਹਨਾਂ ਨੂੰ ਡੱਕੀ ਰੱਖੀਏ ਤੇ ਸਿੱਖ ਉਹਦੀ ਗੱਲ ਕਰਨੀ ਭੁੱਲ ਜਾਣ, ਪਰ ਘੱਟੋ ਘੱਟ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ ਹੈ ਨਾ, ਉਹ ਇਹਨਾਂ ਦਾ ਨਾਂ ਨਹੀਂ ਭੁੱਲੇਗੀ। ਇਹ ਹਾਂ ਨਾ ਭੁੱਲਿਆ। ਦੇਖਣਾ ਹੋਵੇ ਸਾਡਾ ਕੰਮ ਚਾਲੀ ਸਾਲ ਦਾ ਦੇਖਿਓ ਵੀ ਚਾਲੀ ਸਾਲ ਚ ਕਦੇ ਉਹ ਦਿਨ ਆਇਆ ਅਸੀਂ ਸਰਬੱਤ ਖਾਲਸਾ ਕੀਤਾ ਤਾਂ ਜਥੇਦਾਰ ਕੌਣ ਲਾਇਆ? ਜਗਤਾਰ ਸਿੰਘ ਹਵਾਰਾ। ਅਸੀਂ ਮਾਨ ਸਾਹਿਬ ਨੂੰ ਨਹੀਂ ਲਾਇਆ ਜਥੇਦਾਰ, ਅਸੀਂ ਕਿਹਨੂੰ ਲਾਇਆ? ਜਗਤਾਰ ਸਿੰਘ। ਅੱਜ ਸਾਡਾ ਜਥੇਦਾਰ ਅੱਜ ਵੀ ਜਗਤਾਰ ਸਿੰਘ ਹਵਾਰਾ ਹੈ। ਜਿੱਥੇ ਮਰਜ਼ੀ ਸਾਡੀਆਂ ਮੇਰੀਆਂ ਡਿਬੇਟਾਂ ਸੁਣ ਲਓ, ਜੇ ਪੁੱਛਦੇ ਨੇ ਵੀ ਤੁਹਾਡਾ ਜਥੇਦਾਰ ਕੌਣ ਹੈ, ਸਾਡਾ ਜਥੇਦਾਰ ਸੱਤ ਲੱਖ ਬੰਦਿਆਂ ਨੇ ਚੁਣਿਆ ਜਥੇਦਾਰ ਜਗਤਾਰ ਸਿੰਘ ਹਵਾਰਾ। ਭਿਉਰਾ, ਤਾਰਾ, ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ, ਲਖਵਿੰਦਰ ਸਿੰਘ ਰਾਜੋਆਣਾ, ਇਹ ਸਾਡੇ ਬੰਦੇ ਅੰਦਰ ਕਿਉਂ ਨੇ? ਕਿਉਂਕਿ ਸਾਡੇ ਲੀਡਰ ਹੁਣ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਹੈ ਉਹਦੀ ਪਾਰਟੀ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਾਵਾਂਗਾ। ਮੈਂ ਬੱਚਿਆਂ ਨੂੰ ਕਹਾਂਗਾ ਇਹਦਾ ਉੱਨੀ ਸੌ ਸਤਾਨਵੇਂ ਦਾ ਮੈਨੀਫੈਸਟੋ ਕੱਢੋ। ਉੱਨੀ ਸੌ ਸਤਾਨਵੇਂ ਚ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਕਹਿੰਦੀ ਹੈ ਮੈਨੂੰ ਚੀਫ ਮਿਨਿਸਟਰ ਬਣਾਓ, ਮੈਂ ਬੰਦੀ ਸਿੰਘ ਰਿਹਾ ਕਰਾਉਂਗਾ। ਉਦੋਂ ਬੰਦੀ ਸਿੰਘਾਂ ਨੂੰ ਦੋ ਸਾਲ ਹੋਏ ਸੀ, ਪਚਾਨਵੇਂ ਚ ਫੜੇ ਗਏ ਸੀ, ਸਤਾਨਵੇਂ ਚ ਮੈਨੀਫੈਸਟੋ ਬਣਾ ਰਿਹਾ ਸੀ। ਬੰਦੀ ਸਿੰਘ ਅੱਜ ਵੀ ਉਹੀ ਨੇ ਜਿਹੜੇ ਸਤਾਨਵੇਂ ਪਚਾਨਵੇਂ ਸਤਾਨਵੇਂ ਸੀਗੇ। ਇਹਦੀਆਂ ਤਿੰਨ ਸਰਕਾਰਾਂ ਬਣ ਗਈਆਂ, ਬੰਦੀ ਸਿੰਘ ਬੰਦੀ ਸਿੰਘ ਨੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਰਿਹਾਈ ਦਾ ਆਰਡਰ ਹੋਇਆ ਵੈ, ਸਿਰਫ ਇੱਕ ਦਿੱਲੀ ਸਰਕਾਰ ਨੇ ਸਾਈਨ ਕਰਨੇ ਨੇ।
ਵੀ ਹਾਂ ਰਿਹਾ ਕਰ ਦੋ, ਕੋਰਟ ਕਰ ਚੁੱਕੀ ਹੈ। ਪਰ ਆਪ ਦੀ ਪਾਰਟੀ, ਜਿਹਨੂੰ ਸਾਡੇ ਬੰਦਿਆਂ ਨੇ ਆਪ ਜਿਤਾਇਆ, ਇੱਕ ਸਿਗਨੇਚਰ ਨਹੀਂ ਕਰ ਰਹੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਰਿਹਾ ਹੋ ਜਾਵੇ। ਆਪਾਂ ਉਹਨਾਂ ਨੂੰ ਵੋਟਾਂ ਪਾਈ ਜਾਂਦੇ ਹਾਂ। ਇਹ ਸਾਰੀਆਂ ਗੱਲਾਂ ਸੋਚੋ, ਨਾ ਕੇਵਲ ਸੋਚੋ, ਇਹਦੇ ਤੇ ਅਮਲ ਕਰੋ। ਅੱਜ ਤਾਂ ਵੋਟ ਦੀ ਗੱਲ ਹੈ, ਜੇ ਕੱਲ੍ਹ ਕੋਈ ਹੋਰ ਵੀ ਸਾਹਮਣਾ ਕਰਨਾ ਪਿਆ, ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਨਾ ਕਦੇ ਪਿੱਛੇ ਹਟੇ ਹਾਂ, ਨਾ ਕਦੇ ਅੱਗੇ ਹਟਾਂਗੇ। ਇਹ ਬੇਨਤੀਆਂ ਨੇ। ਚੋਣ ਨਿਸ਼ਾਨ ਬਾਲਟੀ ਹੈ ਸਾਰੀ ਪਾਰਟੀ ਦਾ, ਸਿਰਫ ਇੱਕ ਖਡੂਰ ਸਾਹਿਬ ਸਾਨੂੰ ਮਾਈਕ ਹੈ ਅੰਮ੍ਰਿਤਪਾਲ ਸਿੰਘ ਜੀ ਦਾ, ਬਾਕੀ ਬਾਲਟੀ ਹੈ। ਬਾਲਟੀ ਦੇ ਨਿਸ਼ਾਨ ਨੂੰ ਇਸ ਵਾਰੀ ਤੁਸੀਂ ਪਾਰਲੀਮੈਂਟ 'ਚ ਪਹੁੰਚਾ ਦਿਓ ਮਾਈਕ ਸਮੇਤ, ਤਾਂ ਫਿਰ ਤੁਹਾਨੂੰ ਅਹਿਸਾਸ ਹੋਊਗਾ ਕਿ ਹਾਂ, ਜੇ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਪੰਜਾਬ ਬੋਲਦਾ ਹੈ, ਪੰਜਾਬ ਚੁੱਪ ਕਰਕੇ ਨਹੀਂ ਬੈਠਦਾ, ਸੱਜੇ ਖੱਬਿਓਂ ਨਿਕਲਦਾ ਨਹੀਂ, ਪੰਜਾਬ ਖੜਦਾ ਹੈ, ਪੰਜਾਬ ਨਾਲ ਖੜਦਾ ਹੈ, ਸਿੱਖ ਕੌਮ ਨਾਲ ਖੜਦਾ ਹੈ। ਇਹ ਤੁਸੀਂ ਦੇਖੋਗੇ, ਕਿਉਂਕਿ ਪਿਛਲੇ ਪੰਤਾਲੀ ਸਾਲ ਤੋਂ ਜਦੋਂ ਤੁਸੀਂ ਦੇਖੋਗੇ ਤਾਂ ਦਿਖੂਗਾ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਫਿਰ ਇਹੀ ਬੇਨਤੀ ਕਰੂੰਗਾ ਕਿ ਮੇਰੀਆਂ ਗੱਲਾਂ ਮਨ 'ਚ ਰੱਖ ਕੇ ਇੱਕ ਵਾਰ ਜੇ ਦੋ ਚਿੱਤੀ ਰਹੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾਇਓ, ਉਹਨਾਂ ਨੂੰ ਪੁੱਛਿਓ ਵੀ ਅਸੀਂ ਹੁਣ ਕੀ ਕਰੀਏ। ਜੋ ਆਵਾਜ਼ ਤੁਹਾਡੇ ਦਿਲ 'ਚ ਆਊਗੀ ਉਹਦੇ ਮੁਤਾਬਕ ਚੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।